ਜਿਹੜੇ ਸੌਰੇ ਬਿਨਾ ਗਲੋਤੀਆਂ ਨੂੰ ਪਰੇਸ਼ਾਨ ਕਰਦੇ ਨੇ ਨੂਹਾਂ ਨੂੰ ਤੰਗ ਕਰਦੇ ਨੇ ਉਹ ਸੁਧਰ ਜਾਓ ਨਹੀਂ ਤਾਂ ਤੁਹਾਡੇ ਤੇ ਅਸੀਂ ਸ਼ਿਕੰਜਾ ਕੱਸ ਦਵਾਂਗੇ ਜਿਸ ਹਮਾਰ ਦੇ ਘਰਤੀ ਨਹੀਂ ਜੀ ਤੇ ਦੇਣੀਆਂ ਲੈਣੀਆਂ ਗਾੜੀਆਂ ਹੋਣੀਆਂ ਲੋਤੀ ਨੂੰ ਸਾਫ ਦਵਾਇਆ ਜਾਊਗਾ ਨਹੀਂ ਤਾਂ ਉਹਦੀ ਸਪੋਰਟ ਪਰਚਾ ਠੋਕ ਕੇ ਕਰਾਇਆ ਦਊਗਾ ਇਹ ਸਿੱਖ ਜਥੇਬੰਦੀਆਂ ਗਰਮ ਹੋ ਗਈਆਂ ਨੇ ਅਤੇ ਸੌਰੀਆਂ ਨੂੰ ਦੇ ਦਿੱਤੀ ਹੈ ਸਖਤ ਚੇਤਾਵਨੀ ਜਿਸ ਕੋਈ ਲੋਕ ਅਫਸਰ ਨਹੀਂ ਵਾ ਪ੍ਰਸ਼ਾਸਨ ਨਹੀਂ ਸੁਣਦਾ ਸੌਰੀ ਕੰਮ ਕਰਦੀ ਹੈ 8725842517 ਦੇ ਦਾਸਰਪਿੰਦਰ ਸਿੰਘ ਮੁਖ ਸੇਵਾ ਅਸਮਾਨ ਸੇਵਾ ਸਰਸਤਾ ਟਿਕਰੀ ਵਾਲ ਜਥੇਬੰਦੀ ਦਾ ਸੰਭ ਕਰ ਸਕਦੇ ਹੋ ਜੀ ਹਾਂ ਸੋਸ਼ੀ ਗਾਲ ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮਹਾਕਵਾਡ ਦੇ ਨਾਲ ਪ੍ਰੀਆ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਲੋਹਾਂ ਨੂੰ ਪਰੇਸ਼ਾਨ ਕਰਦੇ ਨੇ ਦਿੱਤੀਆਂ ਵਕ ਵਕ ਤਸਵੀਰਾਂ ਵੀ ਹਮੇਸ਼ਾ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਹੁਣ ਤੁਹਾਨੂੰ ਦੱਸ ਦਈਏ ਕਿ ਜੱਥੇ ਬੰਦੀਆਂ ਬਣ ਰਹੀਆਂ ਨੇ ਅਤੇ ਕਾਨੂੰਨੀ ਕਾਰਵਾਈ ਕਰਵਾਉਣ ਦੀ ਚੇਤਾਵਨੀ ਦੇ ਰਹੀਆਂ ਨੇ ਦੱਸ ਦਈਏ ਕਿ ਦਾਸ ਹਰਪਿੰਦਰ ਸਿੰਘ ਖਾਲਸਾ ਮੁਖ ਸੇਵਾਦਾਰ ਸਮਾਜ ਸੇਵਾ ਸੰਸਥਾ ਠਿਕਰੀਵਾਲ ਜਿਹੜਾ ਰਜਿਸਟ੍ਰੇਸ਼ਨ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਨੇ ਜਿਹੜਾ ਹੈ ਇਹ ਚੇਤਾਵਨੀ ਜਿਹੜੀ ਆ ਉਹ ਦਿੱਤੀਆ ਉਹਨਾਂ ਨੇ ਕਹਿ ਕਿ ਸੁਧਰ ਜਾਓ ਨਹੀਂ ਤਾਂ ਤੁਹਾਡਾ ਹਾਲ ਮਾੜਾ ਹੋਵੇਗਾ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣ ਬੁੱਝ ਕੇ ਆਪਣੀ ਨੁਹਾ ਨੂੰ ਪਰੇਸ਼ਾਨ ਕਰਦੇ ਨੇ ਹਾਲਾਂਕਿ ਬਹੁਤ ਸਾਰੇ ਮਾਮਲੇ ਹੁਣ ਅਜੇ ਹੈ ਵੀ ਆ ਰਹੇ ਨੇ ਜਿਸ ਦੇ ਵਿੱਚ ਕੁੜੀਆਂ ਵੀ ਨੌਜਵਾਨਾਂ ਨੂੰ ਪਰੇਸ਼ਾਨ ਕਰਦੀਆਂ ਨੇ ਸੋ ਉਹਨਾਂ ਲਈ ਵੀ ਜੱਜਾਂ ਨੇ ਸਖਤ ਫੈਸਲੇ ਸੁਣਾਏ ਨੇ ਕਿ ਜਾਣ ਬੁੱਝ ਕੇ ਕਿਸੇ ਬੰਦਿਆ ਨੂੰ ਤੰਗ ਨਾ ਕੀਤਾ ਜਾਵੇ ਇਸ ਪਾਸੇ ਵੀ ਜਿਹੜਾ ਹੈ ਬਹੁਤ ਸਾਰੇ ਸੌਰੇ ਵੀ ਤਿਆਂ ਨੂੰ ਪਰੇਸ਼ਾਨ ਕਰਦੇ ਨੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਮੋਰੇ ਆਈਆਂ ਨੇ ਕੀ ਕੁਝ ਉਹ ਕਹਿ ਰਹੀਆਂ ਨੇ ਤੁਹਾਨੂੰ ਸੁਣਾਉਂਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਧੀਆ ਭੈਣਾਂ ਨੂੰ ਸਹਰੇ ਤਲ ਕਰਦੇ ਨੇ ਸੁਣਵਾਈ ਨਹੀਂ ਹੁੰਦੀ ਤੇ ਰੋਲਦੀਆਂ ਪੈਂਦੀਆਂ ਥਾਣਿਆਂ ਕਚਾਈਆਂ 'ਚ ਸਹਰੇ ਵੀ ਉਹਨਾਂ ਦੇ ਅਤਿਆਚਾਰ ਕਰਨ ਤੋਂ ਬਾਅਦ ਸਰੇ ਮੁਜਰਮ ਹੋਣ ਦੇ ਬਾਵਜੂਦ ਵੀ ਪੁਲਿਸ ਵੱਲ ਸਾਹ ਨਹੀਂ ਲੈ ਸਕਦੀਆਂ ਪੱਲੀਆਂ ਕੁਲੀਆਂ ਫਰਦੀਆਂ ਵਿਚਾਰੇ ਦੇ ਨਾਲ ਕੋਈ ਨਹੀਂ ਤੁਰਦਾ ਤੇ ਆ ਜਾਂਦੇ ਉਹ ਲੋਕ ਆ ਜਿਹੜੇ ਪੈਸੇ ਲੈ ਕੇ ਦੂਜੇ ਬੰਦੇਓ ਮੁਨਾਕਾਰ ਬੰਦੇ ਜਿਹੜੇ ਉਹਨਾਂ ਦਾ ਸਾਥ ਦਿੰਦੇ ਆ ਤੇ ਜਿਹੜੀਆਂ ਰੋਲਦੀਆਂ ਫਿਰਦੀਆਂ ਬੱਚੇ ਚੁੱਕ ਕੇ ਗੋਦੀ 'ਚ ਉਹਨਾਂ ਦਾ ਸਾਥ ਨਹੀਂ ਦਿੰਦੇ ਕੀ ਕਰ ਉਹਨਾਂ ਬੰਦੇ ਦੇ ਘਰ ਤੇ ਧੀਆ ਨਹੀਂ ਮੇਰੇ ਹਿਸਾਬ ਨਾਲ ਹਰ ਇੱਕ ਦੇ ਘਰ ਧੀ ਹੁੰਦੀ ਆ ਤੇ ਦੇਣੀਆਂ ਲੈਣੀਆਂ ਗਾੜੀਆਂ ਹੋਣੀਆਂ ਭਾਵੇਂ ਕੋਈ ਪੁਲਿਸ ਮਲਾ ਲੈਣਾ ਭਾਵੇਂ ਕੋਈ ਅਫਸਰ ਆ ਤੇ ਭਾਵੇਂ ਕੋਈ ਜੱਜ ਵਾ ਤੇ ਭਾਵੇਂ ਕੋਈ ਐਮਸੀ ਆ ਤੇ ਭਾਵੇਂ ਕੋਈ ਕਹਿੰਦਾ ਕੋ ਹੁੰਦਾ ਬੰਦਾ ਭਾਵੇਂ ਕੋਈ ਪਤਨਕਾਰ ਵੀ ਆ ਜਿਹੜਾ ਹੱਕ ਸੱਚ ਦੀ ਗੱਲ ਨਹੀਂ ਕਰਦਾ ਉਹ ਕੀੜੇ ਬਣੇ ਤੇ ਮੈਂ ਕਰਕੇ ਦਰਦਸ ਸਿੰਦਰਪੁਰ ਸਾਡੀ ਧੀਆ ਰਣਜੀਤ ਐਵੇਨਿਊ ਬਟਾਲੇ ਤੋਂ ਅੱਜ ਸਾਡੇ ਕੋਲ ਪਹੁੰਚੀ 2 ਮਹੀਨੇ ਤੋਂ ਬਾਅਦ ਅੱਜ ਠਾਣੇ ਗਏ ਆ ਸਾਡੇ ਸਤਿਕਾਰਯੋਗ ਡੀਐਸਪੀ ਸੁਜੀਤ ਕੁਮਾਰ ਜੀ ਕੋਲ ਗੇਸ ਸੀ ਉੱਥੇ ਜਾ ਕੇ ਅੱਜ ਉਹਨਾਂ ਨਾਲ ਗੱਲ ਕੀਤੀ ਉਹਨਾਂ ਪਰਿਵਾਰਨ ਨਾਲ ਗੱਲ ਕੀਤੀ 3 ਤਰੀਕ ਦਾ ਟਾਈਮ ਉਹ ਲੈ ਲਿਆ ਜੇ 3 ਤਰੀਕ ਨੂੰ ਉਹ ਨਹੀਂ ਹੁੰਦੇ ਤੇ ਕਾਰਵਾਈ ਠੋਕ ਕੇ ਜੱਥੇ ਬੰਦੀਆਂ ਕਰਾਉਣੀਆਂ ਪਰਚਾ ਕਰਾਉਣੀਆਂ ਜਾਂ ਨਾਮ ਜਮਾਤ ਹੋਣ ਨਵਾਂਗੇ ਬਾਰੋ-ਬਾਰ ਸਾਡੇ ਕੋਲ ਸਾਰੀਆਂ ਗੁੱਡੀਆਂ ਹੁੰਦੀਆਂ ਕਿ ਕਿੱਦਾਂ ਹੀ ਬਿਆਨ ਲਿਖਾਉਣੇ ਆ ਵਕੀਲ ਸਾਡੇ ਆਪਣੇ ਹੁੰਦੇ ਆ ਬਿਆਨ ਉਸਾਂ ਨਾਲ ਲਗਾਵਾਂਗੇ ਕਿ ਬਾਰੋ-ਬਾਰ ਜਮਾਨਤ ਨਹੀਂ ਹੁਣ ਦਿੰਦੇ ਆਪਣਾ ਜਿਹੜਾ ਕਚਾਂਜਾ ਕੱਢ ਦਿਓ ਇਹ ਕੋਈ ਜਿਸੂ ਪੇਪਰ ਨਹੀਂ ਆ ਕਿ ਤੁਸੀਂ ਧੀ ਦੇ ਬੱਚੇ ਦੋ ਦੋ ਜਮਾ ਕੇ ਜੰਮ ਕੇ ਮੁੜ ਕੇ ਤੇ ਘਰੋਂ ਕੱਢ ਦਿੰਦੇ ਜਿਆਦਾ ਤੇਰਾ ਘਰ ਤੈਨੂੰ ਵੜ ਨਹੀਂ ਦੇਣਾ ਤੇ ਉਹ ਤੇਰ ਤਿਆਚਾਰ ਕਰਦੇ ਹੋ ਬੇਨਤੀ ਕੋ ਕਰਦਾ ਹੈ ਬਟਾਲੇ ਦਾ ਕੇਸ ਹੈ ਉਸ ਤੋਂ ਬਾਅਦ ਉਹਨਾਂ ਨੇ ਉਲਟੇ ਮੂਵਮੈਂਟ ਸੈਨਸ ਦਾ ਘਾੜ ਦੇ ਦਿੱਤੀ ਉੱਥੇ ਸਾਡਾ ਵੀਰ ਗੱਜਲ ਸਿੰਘ ਐ ਮੈਡਮ ਮੱਲੀ ਕੋਲ ਉਹਨਾਂ ਕੋਲ ਦਿੱਤਾ ਵੀ ਸਾਨੂੰ ਬੇਟਾ ਜਿਹੜੀ ਚੋਰੀ ਲੈ ਕੇ ਚੁੱਕ ਕੇ ਮੈਂ ਤੁਹਾਨੂੰ ਗੱਲ ਕਹਿਣਾ ਬੇਟਾ ਤੁਹਾਡਾ ਕਿੱਦਾਂ ਲੈ ਗਈ ਰਾਤ ਨੂੰ ਫੁੱਟ ਮਾਰ ਕੇ ਤੂੰ ਘਰੋਂ ਕੱਢਿਆ ਸਮੇਤ ਬੱਚੀ ਤੇ ਬੱਚੇ ਦੇ ਗੋਚੋ ਦੇ ਬੱਚੀ ਆ ਉਹਨੇ ਦਰਖਾਸਤ ਦਿੱਤੀ 26 ਤਰੀਕ ਦੀ ਤੂੰ ਹੀ ਹੁਣ 12 ਤਰੀਕ ਨੂੰ ਦਰਖਾਸਤ ਦੇ ਲਈ ਉਲਟੀ ਦੂਜੇ ਪੰਨੇ ਮਮਨ ਸਾਹਿਬ ਨਾਲ ਗੱਲ ਕਰ ਲਈ ਕੋਈ ਵੀ ਤੁਸੀਂ ਦਰਖਾਸਤ ਤੇ ਬਿਆਨ ਲੈ ਕਿ ਉੱਥੇ ਕੋਲ ਡੀਐਸਪੀ ਸਾਹਿਬ ਨੂੰ ਦੋ ਦਰਖਾਸਤਾਂ ਕਿਹੜੇ ਸਾਹਮਣੇ ਤੁਸੀਂ ਲੈ ਸਕਦੇ ਹੋ ਮੈਂ ਕਹਿੰਦਾ ਜਦੋਂ ਪਹਿਲਾਂ ਉਹਨੇ ਦਿੱਤੀ ਧੀ ਇਨਕੁਆਇਰੀ ਡੀਐਸਪੀ ਕੋ ਚੱਲਣ ਦੀ ਆ ਉਹ ਆੜ ਕੇ ਮੁੰਡਾ ਦਰਖਾਸਤ ਦੇਣੇ ਮੇਰਾ ਮੁੰਡਾ ਲੈ ਗਿਆ ਉਹ ਸੱਜੂ ਸਾਡੇ ਸਾਹਮਣੇ ਆਏ ਦੋਨੇ ਮੁੰਡ ਕਿੱਦਾਂ ਪੈਸੇ ਧੀ ਦਾ ਧੀ ਦੇ ਗਾਂ ਨੂੰ ਕਿਤੇ ਵਿਆਹ ਨਹੀਂ ਕਰਾਉਣਾ ਅਗਰ ਤੇਹੀ ਜਿਹੜੀ ਧੀ ਆ ਉਹ ਦੋ ਸਿਰ ਜੋੜ ਨਹੀਂ ਹੁੰਦੇ ਤੋੜਦੇ ਨਹੀਂ ਹੁੰਦੇ ਅੱਜ ਤਾਂ ਇਹ ਧੀ ਨੂੰ ਘਰ ਚ ਬਿਵਾਸਾ ਸਕਦੀ ਆ ਜਥੇ ਬੰਦੀ ਆ ਅੱਜ ਹੀ ਛੱਡ ਸਕਦੀ ਆ ਪਰ ਬੇਨਤੀ ਆ ਵੀ ਕੱਲ ਨੂੰ ਫੇਰ ਉੱਥੇ ਨਰਕ ਵਾਲਾ ਜਿਹੜਾ ਹਾਲ ਹੋਣਾ ਧੀ ਦਾ ਬਹੁਤੀ ਗੱਲ ਆ ਜੇ ਇਹ ਪਰਿਵਾਰ ਦੀ ਨਹੀਂ ਖੋਲਣੀ ਮੈਂ ਇੱਕੋ ਬੇਨਤੀ ਕਰੂੰਗਾ 3 ਤਰੀਕ ਨੂੰ ਧੀ ਨੂੰ ਸਾਹਬ ਦੁਆਇਆ ਜਾਊਗਾ ਤੇ ਉਹਨਾਂ ਦੀ سپورਟ ਪਰਚਾ ਠੋਕ ਕੇ ਕਰਾਇਆ ਜਾਊਗਾ ਪ੍ਰੈਸ ਅੱਜ ਵੀ ਸਾਹ ਦੇ ਸੀ ਬਟਾਲੇ ਮੁੜ ਕੇ ਡੀਐਸਪੀ ਸਾਹਿਬ ਦੇ ਕਹਿਣ ਤੇ ਸੀ ਕੋਈ ਬਿਆਨ ਨਹੀਂ ਦਿੱਤਾ ਪ੍ਰੈਸ ਅੱਜ ਖਬਰ ਨਹੀਂ ਦਿੱਤੀ ਉੱਥ ਨਾਲ ਜਥੇਬੰਦੀਆਂ ਖੜੀਆਂ 8725842517 ਜਥਾਬੰਦੀ ਜਿਕਰੀਵਾਲ ਅਮਰਤਪਾਲ ਜੀ ਮਹਿਰੂ ਉਹਨਾਂ ਨਾਲ ਵੀ ਅੱਜ ਸਾਡੀ ਥੋੜੀ ਜਿਹੀ ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਹੋਰ ਜਥੇਬੰਦੀਆਂ ਤਰਨਾ ਦਲ ਤੋਂ ਬਾਬਾ ਬੰਦਪ੍ਰੀਤ ਸਿੰਘ ਜੀ ਬਾਬਾ ਮਿੰਦਰ ਸਿੰਘ ਦੀ ਸੋਢੀ ਬਾਬਾ ਕਾਲੇ ਤੋਂ ਬਾਬਾ ਜੀ ਤੇ ਬਾਬਾ ਦਇਆ ਸਿੰਘ ਜੀ ਬਾਬਾ ਰਣਜੀਤ ਸਿੰਘ ਦੀ ਘੋੜਸਵਾਰ ਸਰਵੇ ਕੋੜੀ ਤੇ ਬੁੱਟਾ ਦਾਤੋ ਬਾਬਾ ਜੀ ਜਿਹੜੇ ਜਥੇਬੰਦੀਆਂ ਦੇ ਮੋਰੀ ਨੇ ਉਹਨਾਂ ਨਾਲ ਵੀ ਬਿਆਨ ਤੇ ਕਰਕੇ ਬੇਨਤੀ ਤੇ ਜਿਹੜੇ ਸਾਡੇ ਵੀਰ ਸੁਖਦਾਨ ਸਿੰਘ ਉਮਰਪੁਰੇ ਤੋਂ ਹੋਰ ਵੀ ਸਾਡੇ ਵੀਰ ਮਧਵੀ ਸਿੰਘ ਜਿਹੜੇ ਦਲੇਰ ਸਿੱਖ ਨੇ ਉਹਨਾਂ ਨਾਲ ਵੀ ਸਾਰੇ ਜਿਹੜੇ ਜਥੇਦਾਰ ਦੇ ਉਹਨਾਂ ਨਾਲ ਗੱਲ ਹੋ ਚੁੱਕੀ ਆ ਅੱਜ ਜਿਹੜਾ ਇਹ ਕੰਮ ਕਰਨ ਚੱਲੇ ਸੀ ਡੀਐਸਪੀ ਸਾਹਿਬ ਦੇ ਘਰ ਤੇ ਰੁਕ ਗਿਆ ਤਿੰਨ ਤਰੀਕ ਨੂੰ ਧੀ ਦਾ ਇਨਸਾਫ ਉਹਨੂੰ ਨਹੀਂ ਮਿਲਦਾ ਕੋਈ ਬੱਚਾ ਨਹੀਂ ਲੈਣਾ ਬੱਚੇ ਸੀ ਧੀ ਦੇ ਜਿਹੜੇ ਸਾਥ ਲਵਾਗੇ ਕੋਈ ਗੱਲ ਨਹੀਂ ਐ ਨਾ ਜੀ ਉਹਨੂੰ ਕਹਦਾ ਮੈਂ ਕਿਤੋਂ ਵੀ ਬੱਚਾ ਸਪான்ਸਰ ਕਰਵਾ ਦਾਂਗੇ ਬੜੇ ਵੀਰ ਸਾਡੇ ਨਾਲ ਜੁੜੇ ਆ ਪਰ ਪਰਚਾ ਢੋ ਕੇ ਕਰਾਵਾਂਗੇ ਤੇ ਦੱਸਾਂਗੇ ਕਿ ਆ ਧੀ ਕੁੱਖ ਚ ਆ 29 ਸਾਲ ਧੀ ਦੇ ਨੇ ਉਮਰ ਆ ਗਈ ਤੁਸੀਂ ਕੁੱਟਮਾਰ ਕਰਦੇ ਹੋ ਕਿੱਦਾਂ ਨਹੀਂ ਉਹਨੂੰ ਲੰਬਜ ਬੋਲਦੇ ਹੋ ਬਾਕੀ ਤੁਹਾਡੇ ਘਰ ਚੌਂਕੀ ਵੀ ਲੱਗਦੀ ਆ ਸਾਨੂੰ ਪਤਾ ਲੱਗਿਆ ਸੋਮਵਾਰ ਦੇ ਸੋਮਵਾਰ ਉਹ ਵੀ ਜੱਤੇ ਨੂੰ ਦੇਣ ਲੈ ਕੇ ਜਲਦੀ ਹੀ ਸਤਕਾਰ ਕਮੇਟੀ ਦੇ ਵੀਰਾਂ ਨਾਲ ਕਰਕੇ ਗੱਲਬਾਤ ਉਧਰੋਂ ਭਾਈ ਪ੍ਰਵਹਾਨਾ ਜੀ ਨਾਲ ਕਰਕੇ ਗੱਲਬਾਤ ਬਾਬਾ ਬਖਸੀਸ ਜੀ ਨਾਲ ਧੰਨਵਾਦ ਕਰਕੇ ਸਾਰਿਆਂ ਨਾਲ ਬਹੁ ਕੇ 95 ਧਾਰਾ ਲਵਾ ਕੇ ਤੇ ਜਿਹੜੀਆਂ ਕਾਨੂੰਨ ਦੇ ਤੇ ਸਰਕਾਰ ਜੋ ਸਾਡੀ ਮਾਂ ਦੇ ਦੀ ਬਦਬੀ ਹੁੰਦੀ ਉਹਦੇ ਲੱਗਦੇ ਸਾਬ ਨਾਲ ਪਰਚਾ ਕਰਾਵਾਂਗੇ ਬਾਕੀ 3 ਤਰੀਕ ਨੂੰ ਸਾਡੇ ਨਾਲ ਜਿਹੜਾ ਡੀਐਸਪੀ ਸਾਹਮਣੇ ਵਾਅਦਾ ਕੀਤਾ ਸੀ ਜੀ ਕੁਮਾਰਦੀ ਨੇ ਅਸੀਂ ਉਹਨਾਂ ਦੀ ਵਰਦੀ ਦੀ ਉਹਨਾਂ ਦੀ ਉਹਦੇ ਦੇ ਸਤਕਾਰ ਕਰਦੇ ਹੋਇਆ ਸੀ ਉਹਨਾਂ ਦੀ ਗੱਲ ਮੰਨੀ ਹੈ 3 ਤਰੀਕ ਨੂੰ ਬਾੜੀ ਧੀ ਹੋ ਸਾਹ ਦਵਾਵਾਂਗੇ ਹੋਰ ਵੀ ਕਿਸੇ ਨੂੰ ਕੋਈ ਦੁੱਖ ਤਕਲੀਫਾ ਪ੍ਰਸ਼ਾਸਨ ਨਹੀਂ ਸੁਣਦਾ ਸਾਰੇ ਤੰਗ ਕਰਦੀ ਹੈ 8725842517 ਦੇ ਦਾਸ ਅਭਿੰਦਰ ਸਿੰਘ ਮੁਖ ਸੇਵਾ ਅਰਸਮਾਨ ਸੇਵਾ ਸਰਸਾ ਟਿਕਰੀਵਾ ਜਤੇਵੰਦੀ ਨਾਲ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਰ ਗੇੜ ਕਰ ਗਿਆ ਮੇਸੂ ਫਤਿਪਾਵੇਂ ਨਾ ਹਲੋ ਜਾਵੇ ਸਤ ਸ੍ਰੀ ਅਕਾਲ ਗੁਰਬਖਸ਼ ਜੇ ਜੇ ਬੱਲੇ ਖਾਂਸਾ ਜੀ ਦੀ ਹਰ ਮਦਦ ਬਸੇ ਵਾਹਿਗੁਰੂ ਜੀ ਦਾ ਖਾਂਸਾ ਵਾਹਿਗੁਰੂ ਜੀ ਕੀ ਫਤਿਹ